Sat Sri ਅਕਾਲ ਜੀ, ਮੈਂ ਜਸਵੀਰ ਕੌਰ, ਮੇਰੇ channel Punjabi Toor family vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਟਾਈਮ ਆਈ ਸਵੇਰ ਦਾ, ਵੱਜ ਗਏ ਨੇਗੇ ਪੌਣੇ ਛੇ, ਤੇ ਕਿਉਂਕਿ ਹੁਣ ਤਾਂ ਪੰਜ ਵਜੇ ਦਿਨ ਚੜ੍ਹ ਜਾਂਦਾ ਗਾ। ਤੇ ਅੱਜ ਮੈਂ ਲੇਟ ਹੋ ਗਈ ਵਿਹੜਾ ਸੰਭਰਨ ਦੇ ਲਈ ਵੀ, ਕਿਉਂਕਿ ਮੈਂ ਸਵੇਰੇ ਕਿਚਨ ਸਾਫ਼ ਕਰਨ ਲੱਗ ਗਈ, ਫਰਿੱਜ ਸਾਫ਼ ਕਰਨ ਲੱਗ ਗਈ। ਫਰਿੱਜ ਦਿਨੇ ਸਾਫ਼ ਕਰਨ ਦੀ ਥੋੜ੍ਹੀ ਘੋਲ ਹੋ ਜਾਂਦੀ ਹੈਗੀ, ਅੰਦਰ ਵੜਨ ਨੂੰ ਜੀਅ ਨਹੀਂ ਕਰਦਾ ਗਰਮੀ ਵਿੱਚ। ਮੈਨੂੰ ਹੈਗਾ ਵੀ ਨਾਲ ਦੀ ਨਾਲ ਕੰਮ ਸਵੇਰੇ ਨਿਬੇੜਦਾ ਵਧੀਆ ਹੈਗਾ। ਅਤੇ ਬੱਚੇ ਅੱਜ ਸਕੂਲ ਨਹੀਂ ਜਾਂਦੇ ਸੀ, ਇਸ ਕਰਕੇ ਮੈਂ ਵੀ ਝਾੜੂ ਅੱਜ ਲੇਟ ਲਗਾ ਦੂੰਗੀ। ਨਹੀਂ ਮੈਨੂੰ ਸਵੇਰੇ ਸਵੇਰੇ ਝਾੜੂ ਲਗਾਉਣਾ ਬਹੁਤ ਵਧੀਆ ਲੱਗਦਾ ਹੈਗਾ, ਅਤੇ ਹੁੰਦਾ ਵੀ ਹਨੇਰੇ ਹਨੇਰੇ ਸਾਰਾ ਝਾੜੂ ਲੱਗ ਜੇ, ਫਿਰ ਦਿਨੇ ਤਾਂ ਨਾ ਧੂੜ ਮਿੱਟੀ ਉੱਡੀ ਜਾਂਦੀ ਹੈ, ਨਾਲੇ ਫਿਰ ਘੋਲ ਜਿਹੀ ਹੋ ਜਾਂਦੀ, ਮੈਨੂੰ ਵਧੀਆ ਲੱਗਦਾ ਹੈਗਾ। ਅਤੇ ਮੈਨੂੰ ਸਵੇਰੇ ਸਵੇਰੇ ਝਾੜੂ ਲਗਾਉਣਾ ਬਹੁਤ ਜ਼ਿਆਦਾ ਵਧੀਆ ਲੱਗਦਾ ਵੀ ਜਲਦੀ ਮੋਰਨਿੰਗ ਨੂੰ ਉੱਠ ਕੇ ਸਾਰਿਆਂ ਨਾਲੋਂ ਪਹਿਲਾਂ ਮੇਰਾ ਕੰਮ ਝਾੜੂ ਲਗਾਉਣ ਨਹੀਂ ਹੁੰਦਾ ਗਾ, ਉਸ ਤੋਂ ਬਾਅਦ ਚਾਹ ਪਾਣੀ ਦਾ ਹੁੰਦਾ ਗਾ। ਅਤੇ ਕਰਨਵੀਰ ਵੀ ਜਲਦੀ ਉੱਠ ਖੜ੍ਹਦਾ ਮੇਰੇ ਨਾਲ ਹੀ, ਅਤੇ ਅੱਜ ਵੀ ਜਲਦੀ ਉੱਠ ਖੜ੍ਹਿਆ ਕਿਉਂਕਿ ਸੰਡੇ ਸੀ ਅੱਜ। ਅਤੇ ਜੋਤ ਨੂੰ ਤਾਂ ਹੁੰਦਾ ਪੈਣ ਦਾ ਲਾਲਚ ਵੀ ਮੈਂ ਪਾਵਾਂ ਸੰਡੇ ਨੂੰ, ਅਤੇ ਇਹ ਤਾਂ ਜਲਦੀ ਉੱਠ ਖੜ੍ਹਦਾ। ਇਹਨੂੰ ਛੋਟੇ ਹੁੰਦੇ ਨੂੰ ਸੁਭਾਅ ਹੈਗਾ, ਬਹੁਤ ਜਲਦੀ ਉੱਠਦਾ ਗਾ। ਪਤਾ ਨਹੀਂ ਇਹ ਬਾਹਰ ਜਾ ਕੇ ਭੱਜ ਕੇ ਆਏਗਾ, ਕਹਿੰਦਾ ਮਾਰਨਿੰਗ ਵਾਕ 'ਤੇ ਜਾਂਦਾ ਗਾ। ਮੈंने ਕਿਹਾ ਸੀ ਮੈਂ ਗਰਮੀ ਬਹੁਤ ਜ਼ਿਆਦਾ ਆ, ਨਾ ਜਾ, ਰਹਿਣ ਦੇ। ਚਲੋ ਜੀ, ਆਪਾਂ ਜਲਦੀ ਜਲਦੀ ਝਾੜੂ ਲਗਾ ਦੀ, ਫਿਰ ਇਹਨੇ ਧਾਰਾਂ ਚੋਣੇ। ਉਸ ਤੋਂ ਬਾਅਦ ਧਾਰ ਮੈਂ ਹੁਣ ਲੇਟ ਚੋਣੀ ਹੁੰਦੀ ਕਿਉਂਕਿ ਮੱਛਰ ਬਹੁਤ ਜ਼ਿਆਦਾ ਹੁੰਦਾ ਗਾ ਅਤੇ ਬਾਹਰ ਪੱਖਾ ਨਹੀਂ ਲੱਗਿਆ ਹੁੰਦਾ, ਥੋੜ੍ਹੀ ਲੇਟ ਚੋ ਲੈਣੀ ਕਿਉਂਕਿ ਗਾਈਆਂ ਦਿੰਦੀਆਂ ਦੁੱਧ, ਲੇਟ ਚੋ ਲੈਣੀ ਆ। ਜੇ ਮੱਝਾਂ ਸੂ ਪਈਆਂ ਫਿਰ ਤਾਂ ਸਵੇਰੇ ਪੰਜ ਵਜੇ ਚੋਣੀਆਂ ਪਿਆ ਕਰਨਗੀਆਂ, ਕਿਉਂਕਿ ਫਿਰ ਬੱਚੇ ਸਕੂਲ ਜਾਣ ਟਾਈਮ ਹੋ ਜਾਂਦਾ ਗਾ। ਅਤੇ ਹੁਣ ਤਾਂ ਵਿਹੜੇ ਪੱਕੇ ਨੇ, ਝਾੜੂ ਲਗਾਉਣੇ ਕੋਈ ਇੰਨੇ ਔਖੇ ਨਹੀਂ ਹੈਗੇ। ਪਹਿਲਾਂ ਕੱਚੇ ਵਿਹੜੇ ਹੁੰਦੇ ਸੀ, ਇਹਨਾਂ ਨਾਲ ਰੇਤਾ ਹੋ ਜਾਂਦਾ, ਅਤੇ ਅੱਜ ਕੱਲ੍ਹ ਸਾਉਣ ਦੇ ਮਹੀਨੇ ਕੱਖ ਕੰਡਾ ਹੋ ਜਾਂਦਾ, ਬਹੁਤ ਵਿਹੜੇ ਸੰਭਰਨੇ ਔਖੇ ਹੋ ਜਾਂਦੇ। ਅਤੇ ਸਾਡਾ ਤਾਂ ਪਿੰਡ ਬਹੁਤ ਵਿਹੜਾ ਵੱਡਾ ਸੀਗਾ, ਅਤੇ ਹੁਣ ਤਾਂ ਕੋਠੀ ਪੈ ਗਈ ਹੈਗੀ, ਵਿਹੜਾ ਛੋਟਾ ਰਹਿ ਗਿਆ ਅਤੇ ਪੱਕਾ ਹੋ ਗਿਆ। ਪਹਿਲਾਂ ਸਾਰਾ ਵਿਹੜਾ ਕੱਚਾ ਹੁੰਦਾ ਸੀਗਾ ਅਤੇ ਜਗ੍ਹਾ ਘੱਟ ਪਾਈ ਹੋਈ ਸੀ ਅਤੇ ਵਿਹੜੇ ਸੀ ਜ਼ਿਆਦਾ। ਅਤੇ ਸਾਉਣ ਦੇ ਮਹੀਨੇ ਨੇ ਕੱਖ ਹੋ ਜਾਂਦੇ, ਮੰਮੀ ਪੱਟੀ ਜਾਂਦੀ, ਘੰਟਾ ਘੰਟਾ ਲੱਗ ਜਾਂਦਾ ਉਹਨੂੰ ਝਾੜੂ ਲਗਾਉਣ ਨੂੰ। ਅਤੇ ਉਹਨਾਂ ਨੂੰ ਵੀ ਆਦਤ ਸੀ ਸਵੇਰੇ ਜਲਦੀ ਉੱਠ ਕੇ ਚਾਰ ਵਜੇ ਸਾਰਾ ਮੱਝਾਂ ਦਾ ਕੰਮ ਅਤੇ ਝਾੜੂ ਸਾਰਾ ਲਗਾ ਦਿੰਦੇ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ। ਅਤੇ ਬਹੁਤ ਟਾਈਮ ਲੱਗ ਜਾਂਦਾ ਉਹਨੂੰ ਉੱਥੇ ਹੀ ਰੇਤਾ ਮਿੱਟੀ ਇਕੱਠੀ ਕਰਨੀ। ਸਾਉਣ ਦੇ ਮਹੀਨੇ 'ਚ ਮੀਂਹ ਪੈ ਜਾਂਦੇ ਅਤੇ ਕੱਖ ਕੰਡਾ ਕੱਢ ਲਿਆ, ਅਤੇ ਬਹੁਤ ਟਾਈਮ ਲਾ ਦਿੰਦੇ ਝਾੜੂ ਲਾਉਣ ਨੂੰ। ਅਤੇ ਬਹੁਤ ਸੋਹਣਾ ਲੱਗਦਾ ਫਿਰ ਝਾੜੂ ਲਾ ਕੇ ਕੱਚਾ ਜਦੋਂ ਹੁੰਦਾ, ਅਤੇ ਜਦੋਂ ਸਾਰਾ ਸਾਫ਼ ਸਫਾਈ ਹੋ ਜਾਂਦਾ ਫਿਰ ਬਹੁਤ ਵਧੀਆ ਲੱਗਦਾ ਹੁੰਦਾ ਸੀ। ਸਾਡੇ ਵੀ ਪਹੀ ਕੱਚੀ ਆ, ਹੁਣ ਅੱਜ ਸਾਰਾ ਦੇਖਦੇ ਹਾਂ, ਸਮਾਰ ਦਿਆਂਗੇ। ਅਤੇ ਬਹੁਤ ਕੱਖ ਕੰਡਾ ਹੋਇਆ ਪਿਆ ਹੈਗਾ ਅਤੇ ਸਾਰਾ ਸਾਫ਼ ਕਰ ਦਿੰਦੇ ਹੈਗੇ।
ਤੇ ਪੱਕੇ ਫਰਸ਼ ਵਿੱਚ ਮਾਂਜੇ ਵੀ ਬਹੁਤ ਘਸਦੇ ਨੇਗੇ, ਦਸ ਦਿਨ ਨਹੀਂ ਮਾਂਜਾ ਚੱਲਦਾ, ਦਸ ਦਿਨਾਂ ਬਾਅਦ ਘਸ ਜਾਂਦਾ। ਤੇ ਉਸੇ ਇੱਟਾਂ ਵਿੱਚ ਬਿਰਲਾਂ ਬਹੁਤ ਜ਼ਿਆਦਾ ਨੇਗੀਆਂ ਤੇ ਟਾਈਮ ਲੱਗ ਜਾਂਦਾ, ਕਿਉਂਕਿ ਇਹ ਜਿਹੜੇ ਟੋਏ ਹੁੰਦੇ ਨੇ, ਕੂਈ ਹੁੰਦੀ ਸੀ ਪਹਿਲਾਂ ਆਪਣੇ, ਤੇ ਉਹ ਇੱਟਾਂ ਨੇਗੀਆਂ, ਉਹ ਲਾਈਆਂ ਹੋਈਆਂ ਨੇ ਵਿਹੜੇ ਵਿੱਚ ਸਾਰੀਆਂ। ਤੇ ਜਦੋਂ ਕੱਢੇ ਸੀਗੇ ਉਹ ਟੋਏ, ਫਿਰ ਸਾਰੀਆਂ ਇੱਟਾਂ ਜਿਹੜੇ ਸਾਰੇ ਬਾਗਲ ਦੇ ਵਿੱਚ ਲਾਈਆਂ ਹੋਈਆਂ ਸੀ। ਤੇ ਉੱਧਰ ਹਰਮਨ ਕੀ ਸਾਈਡ ਸਾਰਾ ਉੱਧਰ ਵੀ ਇੰਨਾ ਬਾਗਲ ਹੈਗਾ, ਸਾਰੇ ਜਿਹੜੇ ਵਿਹੜੇ ਵਿੱਚ ਇੱਟਾਂ ਲਾਈਆਂ ਇਹਨਾਂ ਦਾ ਥੋੜ੍ਹਾ ਘੋਲੂਆ ਘੱਟ ਖੜਦਾ ਗਾ, ਜੇ ਨਾ ਪਾ ਵੀ ਦਈਏ ਅਸੀਂ ਨਾਲ ਦੀ ਨਾਲ ਨਿਕਲ ਜਾਂਦਾ ਗਾ। ਚਲੋ ਐਂ ਜੀ ਪੱਕੇ ਦੀ ਆਰਾਮਦਾਰੀ, ਕੱਚੇ 'ਚ ਬਹੁਤ ਔਖਾ ਹੋ ਜਾਂਦਾ, ਰੇਤਾ ਮਿੱਟੀ ਫਿਰ ਅੰਦਰ ਜਾਂਦਾ ਗਾ ਤੇ ਜਲਦੀ ਸੰਭਰਿਆ ਜਾਂਦਾ ਗਾ। ਤੇ ਬਸ ਮੱਝਾਂ ਕੱਖ ਖਾਣ ਲੱਗ ਰਹੀਆਂ ਨੇਗੇ, ਫਿਰ ਬੰਨ ਦਿੰਦੇ ਹੈਗੇ ਅੰਦਰ ਨਵਾ ਕੇ, ਤੇ ਧਾਰਾਂ ਚੋਲੂੰਗੀ ਮੈਂ, ਤੇ ਨਾਲ ਦੀ ਨਾਲ ਨਵਾ ਕੇ ਫਿਰ ਅੰਦਰ ਬੰਨ ਦਾਂਗੇ। ਖੇਤ ਗਏ ਕੱਖ ਵੱਢਣ, ਆ ਕੇ ਨਵਾਉਣਗੇ ਫਿਰ। ਤੇ ਅੱਜ ਹੈਲਪਰ ਵੀ ਆਊਗਾ ਤੇ ਨਾਲ ਲੱਗ ਲਗਾ ਕੇ, ਤੇ ਬੱਚਿਆਂ ਨੂੰ ਛੁੱਟੀ, ਅੱਜ ਸੰਡੇ ਹੈਗਾ, ਤੇ ਸਾਰੀ ਜਿਹੜੀ ਪਹੀ ਸਾਫ਼ ਕਰ ਦਾਂਗੇ। ਤੇ ਥੋੜ੍ਹੀ ਜਿਹੀ ਨਾਲ ਹੈਲਪ ਮਿਲ ਜਾਂਦੀ ਹੈਗੀ ਯਾਰ, ਬੱਚੇ ਵੀ ਨਾਲ ਕੰਮ ਲੱਗ ਜਾਂਦੇ ਨੇ ਬਹਾਨੇ ਨਾਲ। ਨਹੀਂ ਸਭ ਦੇ ਬੱਚੇ ਫਿਰ ਫੋਨ 'ਤੇ ਬੈਠੇ ਰਹਿੰਦੇ ਨੇਗੇ। ਤੇ ਲਓ ਜੀ, ਸਾਰੇ ਦਾ ਝਾੜੂ ਲੱਗ ਗਿਆ, ਤੇ ਹੁਣ ਮੈਂ ਇੱਧਰ ਵਾਲੇ ਵਿਹੜੇ 'ਚ ਲਾ ਦਾਂ ਤੇ ਫਿਰ ਚੱਲਦੇ ਹਾਂ ਬਾਹਰ। ਠੰਡੇ ਠੰਡੇ ਪਹੀ ਸਮਾਰ ਦਿੰਦੇ ਹੈਗੇ, ਫਿਰ ਧੁੱਪ ਦੇ ਵਿੱਚ ਤਾਂ ਬਹੁਤ ਫਿਰ ਔਖਾ ਹੋ ਜੂਗਾ। ਕਰਨਵੀਰ ਉੱਠ ਖੜਿਆ, ਜੋਤ ਨੂੰ ਮੈਂ ਚਾਹ ਦੇ ਦਿੰਦੀ ਹਾਂ ਤੇ ਉਹਨੂੰ ਵੀ ਉਠਾ ਲੈਂਦੀ ਹੈਗੀ। ਜੋਤ ਉੱਠਣ ਦੇ ਵਿੱਚ ਬਹੁਤ ਜ਼ਿਆਦਾ ਆਲਸ ਕਰਦੀ ਹੈਗੀ ਤੇ ਉਹਨੂੰ ਸੰਡੇ ਨੂੰ ਪੈਣ ਦਾ ਲਾਲਚ ਬਹੁਤ ਲੱਗਿਆ ਰਹਿੰਦਾ ਵੀ ਮੈਂ ਲੇਟ ਉੱਠਾਂ, ਤੇ ਕਰਨਵੀਰ ਨੂੰ ਨਹੀਂ ਹੈਗਾ ਤੇ ਜਲਦੀ ਉੱਠ ਖੜਦਾ ਹੈਗਾ। ਤੇ ਬਸ ਪਸ਼ੂਆਂ ਨੀਚੇ ਰਹਿ ਗਿਆ, ਅੰਦਰ ਵੀ ਮੈਂ ਸਾਰਾ ਗੋਹਾ ਸੁੱਟ ਦਿੱਤਾ ਤੇ ਝਾੜੂ ਲਗਾ ਦਿੱਤਾ ਅੰਦਰ ਬਰਾਂਡੇ ਵਿੱਚ। ਫਿਰ ਸੁੱਕ ਜਾਂਦਾ ਫਰਸ਼ ਜਦੋਂ ਪਸ਼ੂ ਬੰਨ੍ਹਦੇ ਸੱਤ ਵਜੇ ਨੂੰ, ਤੇ ਉਹਨੂੰ ਚੰਗੀ ਤਰ੍ਹਾਂ ਫਰਸ਼ ਜਿਹੜੇ ਸੁੱਕ ਜਾਂਦੇ ਨੇ ਸਾਰੇ। ਤੇ ਹੁਣ ਬਾਹਰ ਨਵਾ ਕੇ ਬਾਹਰਲਾ ਫਰਸ਼ ਧੋ ਦਾਂਗੇ। ਅੰਦਰ ਤਾਂ ਮੈਂ ਚਾਰ ਪੰਜ ਦਿਨਾਂ ਬਾਅਦ ਧੋਣੀ ਹੁੰਦੀ ਹਾਂ, ਤੇ ਬਾਹਰ ਤਾਂ ਡੇਲੀ ਮੱਝਾਂ ਨਵਾਉਣੇ ਆ ਫਰਸ਼ ਦੇ ਉੱਪਰ ਹੀ। ਫਿਰ ਬਸ ਬੰਨੀਆਂ ਹੋਈਆਂ ਨਵਾ ਦਿੰਦੇ ਹਾਂ, ਕਿਉਂਕਿ ਫਿਰ ਨਹਾਉਂਦੀਆਂ ਨਹੀਂ ਹੈਗੀਆਂ ਜੇ ਖੋਲ੍ਹ ਕੇ ਨਵਾਉਣੇ ਆ, ਫਿਰ ਉੱਥੇ ਬੰਨੀਆਂ ਹੋਈਆਂ ਨਵਾ ਦਿੰਦੇ ਹਾਂ। ਚਲੋ ਜੀ, ਮਿਲਦੇ ਫਿਰ ਥੋੜ੍ਹੀ ਦੇਰ ਤੱਕ।
ਹੈਲੋ ਜੀ, sat sari akal ਜੀ। ਮੈਂ ਜਸਵੀਰ ਕੌਰ, ਮੇਰੇ channel Punjabi Toor family vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਗਰ ਤੁਸੀਂ ਸਾਡੇ ਪਹਿਲੀ ਵਾਰ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਬਲੌਗ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਟਾਈਮ ਹੋ ਗਿਆ, ਵੱਜ ਗਏ ਨੇ ਸ਼ਾਮ ਦੇ ਪੰਜ ਤੇ ਬੱਚੇ ਟਿਊਸ਼ਨ ਤੇ ਚਲੇ ਗਏ ਨੇਗੇ। ਅੱਜ ਸਿਰ ਧੋਏ ਸੀ ਬੱਚਿਆਂ ਦੇ ਤੇ ਸਿਰ ਵਾਹ ਦਿੱਤਾ ਗਾ ਤੇ ਅੱਜ ਲੇਟ ਹੋ ਗਏ ਕਿਉਂਕਿ ਸਵੇਰੇ ਮੈਂ ਪਹੀ ਸਮਾਰਨ ਲੱਗ ਗਈ ਤੇ ਟਾਈਮ ਲੱਗ ਗਿਆ। ਫਿਰ ਬੱਚੇ ਮੈਨੂੰ ਲਾਹਾ ਹੋ ਗਿਆ, ਜਿਹੜੇ ਇੱਟਾਂ ਸੀ ਸਾਰੇ ਖਿੰਡੀਆਂ ਪਈਆਂ ਸੀ, ਜਦੋਂ ਲਾਉਣੀਆਂ ਹੋਣਗੀਆਂ ਪਹੀ ਵਿੱਚ ਲੱਗ ਜਾਣਗੀਆਂ ਸਾਰੇ, ਉਹ ਚਿਣ ਕੇ ਰੱਖ ਦਿੱਤੀਆਂ ਨੇਗੀਆਂ। ਤੇ ਮੈਨੂੰ ਜਦੋਂ ਬੱਚੇ ਹੈਲਪ ਕਰ ਦੇਣਗੇ, ਫਿਰ ਇਹਨਾਂ ਨੂੰ ਕੰਮ ਹੁੰਦਾ ਖੇਤ ਤੇ ਇਕੱਲੀ ਨੂੰ ਮੈਨੂੰ ਵੀ ਫਿਰ ਔਖਾ ਹੋ ਜਾਂਦਾ। ਤੇ ਨਾ ਕੋਈ ਇੰਨਾ ਦਿਹਾੜੀ ਦਾ ਕੰਮ ਸੀਗਾ, ਅੱਜ ਹੈਲਪਰ ਪੁੱਛਿਆ ਹੋਇਆ ਸੀ, ਵੈਸੇ ਚਾਰ ਪੈਣਾ ਸੀ ਤੇ ਚਾਰ ਵਾਲੇ ਕੋਈ ਰਾਹ ਨਹੀਂ ਦੇ ਰਹੇ ਹੈਗੇ, ਕਹਿੰਦੇ ਨੇ ਅੱਜ ਆਵਾਂਗੇ, ਕੱਲ੍ਹ ਨੂੰ ਆਵਾਂਗੇ, ਪਤਾ ਨਹੀਂ ਇੰਨਾ ਟਾਈਮ ਕਿਉਂ ਲਾਈ ਜਾਂਦੇ ਨੇਗੇ।
ਤੇ ਸਾਨੂੰ ਕਹਿੰਦੇ ਸਵੇਰੇ ਦਸ ਵਜੇ ਆਵਾਂਗੇ, ਦਸ ਤੋਂ ਬਾਅਦ ਫਿਰ ਕਹਿੰਦੇ ਤਿੰਨ ਵਜੇ ਆਵਾਂਗੇ, ਤਿੰਨ ਵਜੇ ਵੀ ਨਹੀਂ ਆਏ ਹੈਗੇ। ਹੁਣ ਦੇਖੋ ਕਹਿੰਦੇ ਸਵੇਰੇ ਆਵਾਂਗੇ। ਤੇ ਅੱਜ ਹੈਲਪਰ ਵੀ ਰੱਖਿਆ ਸੀ, ਸਾਰਾ ਟੋਆ ਸਾਫ਼ ਕੀਤਾ, ਸਾਰੀ ਪਹੀ ਸਾਫ਼ ਕੀਤੀ ਹੈ, ਬਹੁਤ ਖਰਾਬ ਹੋਇਆ ਪਿਆ ਸੀ ਸਾਰਾ ਕੰਮ, ਕਿਉਂਕਿ ਜੀਰੀ ਕਰਕੇ ਹੁਣ ਇੱਧਰ ਲੱਗਿਆ ਨਹੀਂ ਜਾਂਦਾ ਸੀਗਾ। ਤੇ ਕੱਖ ਕੰਡਾ ਸਾਰਾ ਜਿਹੜਾ ਖੁਰਚ ਕੇ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ, ਕਿਉਂਕਿ ਪਹੀ ਕੱਚੀ ਆ, ਫਿਰ ਕੱਖ ਹੋ ਜਾਂਦੇ ਨੇ ਸਾਈਡਾਂ 'ਤੇ, ਲਵੇ ਚਰੀ ਢਾਂਡਾ ਹੁੰਦਾ ਖੇਤ ਕਰਕੇ, ਤੇ ਸਾਰਾ ਸਾਫ਼ ਕਰ ਦਿੱਤਾ ਗਾ, ਕਿਉਂਕਿ ਫਿਰ ਕੀੜੇ ਕੰਡੇ ਦਾ ਟਾਈਮ ਆ, ਗਰਮ ਹੈ ਇਸ ਵਿੱਚ ਬੱਚੇ ਫਿਰਦੇ ਰਹਿੰਦੇ ਨੇ ਖੇਡਦੇ ਇੱਥੇ, ਫਿਰ ਔਖਾ ਹੋ ਜਾਂਦਾ ਗਾ। ਤੇ ਅੱਜ ਮੈਨੂੰ ਛੁੱਟੀ ਕਰਕੇ ਉਹਨਾਂ ਦਾ ਲਾਹਾ ਲੱਗ ਗਿਆ। ਰੋਟੀ ਵੀ ਸਵੇਰ ਦੀ ਦਸ ਗਿਆਰਾਂ ਵਜੇ ਖਾਧੀ ਹੈਗੀ। ਤੇ ਫਿਰ ਐਂ ਹੋ ਜਾਂਦਾ ਵੀ ਠੰਡੇ ਠੰਡੇ ਕੰਮ ਬਣ ਜਾਂਦਾ, ਫਿਰ ਧੁੱਪ ਵਿੱਚ ਤਾਂ ਕੰਮ ਵੀ ਕਰਨਾ ਔਖਾ ਹੋ ਜਾਂਦਾ। ਜਿਵੇਂ ਬਸ ਭਾਈ ਥੋੜ੍ਹਾ ਝਾੜੂ ਲਾਉਣਾ ਰਹਿ ਗਿਆ ਸੀਗਾ, ਇੱਕ ਵਾਰ ਤਾਂ ਮੈਂ ਸਵੇਰੇ ਲਗਾਤਾ ਜੀ ਸਾਫ਼ ਕਰਕੇ, ਉਸ ਤੋਂ ਬਾਅਦ ਨਹੀਂ ਲਾਇਆ ਕਿਉਂਕਿ ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀ। ਫਿਰ ਉਹ ਹੁਣ ਕਰਨ ਲੱਗ ਰਹੇ ਨੇਗੇ, ਕਹਿੰਦੇ ਅਸੀਂ ਹੁਣ ਆਪੇ ਕਰ ਦਾਂਗੇ ਜਿਹੜਾ ਰਹਿ ਗਿਆ। ਤੇ ਫਿਰ ਮੈਨੂੰ ਆਇਆ ਸੀ ਵੀ ਫਿਰ ਝਾੜੂ ਲਾਉਂ ਜਦੋਂ ਚੰਗੀ ਤਰ੍ਹਾਂ ਸਾਰੀ ਸਾਫ਼ ਹੋਊਗੀ। ਹੁਣ ਤਾਂ ਟਾਈਮ ਨਹੀਂ ਹੈਗਾ, ਤਾਂ ਹੁਣ ਪਸ਼ੂਆਂ ਧਾਰਾਂ ਚੋਕੇ ਟਾਈਮ ਹੋ ਜਾਊਗਾ ਤੇ ਸਵੇਰੇ ਕਰੂੰਗੀ ਸਾਫ਼, ਤੇ ਸਵੇਰੇ ਲਾ ਦੂੰਗੀ ਝਾੜੂ। ਹੁਣ ਠੰਡੇ ਠੰਡੇ ਨਾਲ ਵਧੀਆ ਲੱਗ ਜਾਂਦਾ ਗਾ, ਥੋੜ੍ਹਾ ਛਿੜਕ ਕੇ ਵਧੀਆ ਚੰਗੀ ਤਰ੍ਹਾਂ ਫਿਰ ਸਵੇਰੇ ਕਰ ਦੂੰਗੀ। ਬਹੁਤ ਗਰਮੀ ਸੀਗੀ ਅੱਜ, ਪੰਗਾ ਤਾਂ ਲੈ ਲਿਆ, ਬਹੁਤ ਮੁਸ਼ਕਲ ਨਾਲ ਕੰਮ ਨਿਬੇੜਿਆ। ਬੱਚਿਆਂ ਦੀ ਵਿਚਾਰਿਆਂ ਦੀ ਬੱਸ ਹੋ ਗਈ। ਨਾਲ ਅੱਗ ਲਗਾ ਕੇ ਤਾਂ ਬੱਚੇ ਕਰ ਦਿੰਦੇ ਨੇ ਨਾ, ਇਕੱਲੇ ਤਾਂ ਫਿਰ ਉਹਨੇ ਇੱਟਾਂ ਵਿੱਚ ਹੱਥ ਮਾਰਨ ਦਾ ਬੱਚਿਆਂ ਵਾਸਤੇ ਗਲਤ ਆ, ਵੀ ਇੱਟਾਂ ਕੱਢੀ ਗਈ ਤੇ ਫਿਰ ਕੱਢ ਕੇ ਰੱਖ ਦਿੱਤੇ ਉਹਨਾਂ ਵਾਸਤੇ, ਫਿਰ ਬਾਅਦ 'ਚ ਮੈਨੂੰ ਫੜਾਈ ਗਏ। ਬੱਚੇ ਚੱਲ ਅੱਗ ਲਗਾ ਕੇ ਤਾਂ ਕਰਾ ਦਿੰਦੇ ਨੇ ਨਾਲ ਨਾ, ਇਕੱਲੇ ਤਾਂ ਨਹੀਂ ਕਰਦੇ ਹੈਗੇ, ਨਿਆਣੇ ਨੇਗੇ। ਤੇ ਚੱਲ ਉਹਨਾਂ ਦੀ ਹੈਲਪ ਨਾਲ ਮੈਨੂੰ ਵੀ ਸਹਾਰਾ ਜਿਹਾ ਮਿਲ ਗਿਆ। ਚੱਲਣ ਜੀ ਸਾਰੇ ਇੱਟਾਂ ਚਿਣ ਦਿੱਤੀਆਂ ਨੇਗੀਆਂ ਤੇ ਪਹੀ ਜਿਹੜੀ ਸਾਰੀ ਸਾਫ਼ ਹੋ ਗਈ। ਤੇ ਬਾਕੀ ਟਰਾਲੀ ਲੰਘਦੀ ਚਾਰ ਵਾਲੀ, ਫਿਰ ਦਿੱਕਤ ਆਉਂਦੀ ਸੀਗੀ ਤੇ ਉਹ ਸਾਰਾ ਸਮਾਨ ਚੱਕ ਚੱਕ ਚੰਗੀ ਤਰ੍ਹਾਂ ਸਾਫ਼ ਕਰਦਾ, ਇੱਟ ਰੋੜਾ ਕੋਈ ਹੈਗਾ ਸੀ ਤੇ ਚੱਕ ਕੇ ਪਰਾਂ ਸੁੱਟ ਦਿੱਤਾ ਤੇ ਚੰਗੀ ਤਰ੍ਹਾਂ ਪਹੀ ਸਾਫ਼ ਕਰ ਦਿੱਤੀ ਹੈ। ਤੇ ਬਸ ਹੁਣ ਜੀਰੀ ਕਰਕੇ ਇੱਧਰ ਲੱਗੀ ਨਹੀਂ ਗਿਆ, ਨਹੀਂ ਅਸੀਂ ਪਹਿਲਾਂ ਪਹਿਲਾਂ ਸਾਫ਼ ਕਰ ਦਿੰਦੇ ਜੀਰੀ ਲਾਉਣ ਤੋਂ, ਬਸ ਇਹੀ ਜਿਹੀ ਘੋਲ ਹੋਈ ਕੁਛ, ਮੈਨੂੰ ਹੁਣ ਟਾਈਮ ਨਹੀਂ ਲੱਗਦਾ ਹੈਗਾ ਤੇ ਉੱਥੇ ਹੀ ਰਹਿ ਗਿਆ। ਨਹੀਂ ਅਸੀਂ ਜੀਰੀ ਲਾਉਣ ਤੋਂ ਪਹਿਲਾਂ ਸਾਰੀ ਪਹੀ ਸਾਫ਼ ਕਰ ਦਿੰਦੇ ਨੇ ਇੱਕ ਵਾਰ, ਜਿਹੜਾ ਕੋਈ ਘਾਹ ਫੂਸ ਹੁੰਦਾ ਤੇ ਸਪਰੇਅ ਕਰ ਦਿੰਦੇ ਉਹ 'ਤੇ, ਤੇ ਫਿਰ ਚੰਗੀ ਤਰ੍ਹਾਂ ਖੁਰਚ ਕੇ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਹੈ, ਕਿਉਂਕਿ ਹੁਣ ਗਰਮੀ 'ਚ ਕੀੜੇ ਕੰਡਾ ਹੁੰਦਾ, ਬੱਚੇ ਲੰਘਦੇ ਵੜਦੇ ਨੇ, ਫਿਰ ਔਖਾ ਹੋ ਜਾਂਦਾ ਗਾ। ਆਪ ਵੀ ਹਨੇਰੇ ਸਵੇਰੇ ਜਾਂਦੇ ਹਾਂ ਤੇ ਡਰ ਲੱਗਦਾ ਗਾ, ਕਿਉਂਕਿ ਪਹੀ ਕੱਚੀ ਹੈ, ਕੱਚੀ ਪਹੀ ਵਿੱਚ ਤਾਂ ਫਿਰ ਕੱਖ ਕੰਡਾ ਬਹੁਤ ਹੋ ਜਾਂਦਾ ਗਾ। ਜੇ ਟਾਈਮ ਲੱਗਾ ਹੁਣ ਤਾਂ ਝਾੜੂ ਲਾ ਲੂੰਗੀ, ਨਹੀਂ ਸਵੇਰੇ ਲਗਾਉਂਗੀ।
ਚਲੋ ਚੱਲਦੇ ਹਾਂ ਹੁਣ ਬਾਹਰ, ਦੇਖਦੇ ਹਾਂ ਪਸ਼ੂਆਂ ਦਾ। ਪਸ਼ੂ ਬੰਨ੍ਹ ਦਿੱਤੇ ਨੇ ਚਾਰ ਕੁ ਵਜੇ। ਹੁਣ ਬਸ ਨਾਲ ਦੀ ਨਾਲ ਫਿਰ ਧਾਰਾਂ ਚੋ ਕੇ ਜਲਦੀ ਬੰਨ੍ਹ ਦਿੰਦੇ ਹਾਂ, ਮੱਛਰ ਬਹੁਤ ਹੋ ਜਾਂਦਾ ਗਾ ਫਿਰ। ਫਿਰ ਨਹੀਂ ਜੇ ਮੱਛਰ ਵੜ ਜੇ ਕੇ ਅੰਦਰ, ਫਿਰ ਮੱਝਾਂ ਨੂੰ ਸਾਰੀ ਰਾਤ ਤੜਫਾਈ ਜਾਂਦਾ ਗਾ। ਤੇ ਫਿਰ ਜਲਦੀ ਬੰਨ੍ਹ ਦਿੰਦੇ ਹੈਗੇ ਧਾਰਾਂ ਚੋ ਕੇ ਛੇਤੀ ਨੇ। ਕੱਲ੍ਹ ਤਾਂ ਛੇ ਵਜੇ ਬੰਨ੍ਹ ਦਿੱਤੇ ਸੀ, ਅੱਜ ਹਜੇ ਟਾਈਮ ਲੱਗ ਜੇ, ਕਿਉਂਕਿ ਫਿਰ ਇਹਨਾਂ ਨੂੰ ਐਂ ਹੋ ਰਿਹਾ ਵੀ ਚੱਲ ਨਾਲ ਹੈਲਪਰ ਰੱਖਿਆ ਹੋਇਆ ਵੀ ਸਾਰਾ ਕੰਮ ਕਰਕੇ ਫਿਰ ਨਿਬੜ ਜੂਗਾ ਕੰਮ ਸਾਰਾ ਜੇ। ਫਿਰ ਕੱਲ੍ਹ ਨੂੰ ਇਹ ਚਾਰਾ ਲੈ ਕੇ ਫਿਰ ਉੱਧਰ ਹੋ ਜੂਗਾ ਚਾਰ ਕਣੀ।
ਤੇ ਮੀਂਹ ਸਾਡੇ ਤਾਂ ਨਹੀਂ ਪਿਆ ਹੈਗਾ, ਤੇ ਪਿੰਡ ਮੀਂਹ ਪੈ ਗਿਆ ਕੱਲ੍ਹ ਬਹੁਤ। ਸੈਟਰਡੇ ਸੀ ਕੱਲ੍ਹ, ਕੱਲ੍ਹ ਸੈਟਰਡੇ ਦਿਨ ਬਹੁਤ ਮੀਂਹ ਪਿਆ ਉੱਥੇ। ਤੇ ਸਾਡੇ ਕੋਲ ਦੀ ਬਾਈਪਾਸ ਲੰਘਦਾ ਜਿਹੜਾ ਚੰਡੀਗੜ੍ਹ ਨੂੰ, ਪਟਿਆਲੇ ਨੂੰ ਲੰਘਦਾ ਇੱਥੋਂ ਬਠਿੰਡੇ ਤੋਂ, ਤੇ ਉੱਧਰ ਵੀ ਹੈਗਾ ਸੀ, ਬਹੁਤ ਮੀਂਹ ਸੀ ਦੱਸ ਰਹੇ ਸੀ ਕਹਿੰਦੇ। ਤੇ ਇੱਧਰ ਦਿੜਬੇ ਘਰਾਟ ਵੱਲ ਵੀ ਕੱਲ੍ਹ ਕਾਫੀ ਮੀਂਹ ਪੈ ਗਿਆ। ਤੇ ਦੋ ਦਿਨ ਦਾ ਹੁਣ ਨਾ ਪਏ ਹੈ ਨਾ, ਅਚਾਰ ਦਾ ਕੰਮ ਨਿਬੜ ਜੇ ਜਿਹੜਾ ਭੈਣ ਭਾਈ ਦਾ ਰਹਿੰਦਾ ਗਾ, ਫਿਰ ਔਖਾ ਹੋ ਜਾਂਦਾ, ਖਰਚਾ ਬਹੁਤ ਹੁੰਦਾ ਨੇ, ਖਰਚਾ ਵੱਧ ਹੁੰਦਾ ਫਿਰ ਨੇ, ਨਾਲੇ ਕੰਮ ਨਿਬੜ ਨਿਬੜਦਾ ਨਹੀਂ ਹੈਗਾ, ਪਸੀਨਾ ਨੂੰ ਵੀ ਔਖਾ ਹੋ ਜਾਂਦਾ।
ਤੇ ਪਹੀ ਸਾਰੀ ਸਾਫ਼ ਹੋ ਗਈ, ਬਸ ਝਾੜੂ ਲਗਾਉਣਾ ਰਹਿੰਦਾ, ਹੁਣ ਸਵੇਰੇ ਲਗਾਉਂਗੀ, ਹੁਣ ਟਾਈਮ ਨਹੀਂ ਹੈਗਾ। ਤੇ ਜੋਤ ਨੇ ਸੇੜ ਲੇਟਾ ਦਾ ਕੰਮ, ਮੈਂ ਕਿਹਾ ਇੱਟਾਂ ਆਪਾਂ ਪਰਾਂ ਚਿਣ ਦਿੰਦੇ ਹਾਂ, ਬੁਰੀਆਂ ਲੱਗਦੀਆਂ ਇੱਥੇ ਪਈਆਂ। ਤੇ ਸਾਰਾ ਖਾਲੀ ਹੋ ਗਿਆ। ਉੱਧਰ ਤਵੀਆਂ ਕਣੀ ਵੀ ਬਹੁਤ ਖਰਾਬ ਹੋਇਆ ਪਿਆ ਸੀ, ਉਹ ਵੀ ਚੱਕ ਕੇ ਤਵੀਆਂ ਨਾਲ ਲਾ ਤੀਆਂ ਸਾਰੀਆਂ। ਤੇ ਟਰਾਲੀ ਆਉਣ ਨੂੰ ਜਗ੍ਹਾ ਕਰ ਦਿੱਤੀ ਆ, ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ। ਤੇ ਟੋਏ ਵਿੱਚ ਆਪਣੇ ਤੂੜੀ ਸਾਰੀ ਪਾ ਕੇ ਰੱਖ ਦਿੱਤੀ ਹੈਗੀ। ਤੇ ਤੂੜੀ ਵਧੀਆ ਪਵਾਈ ਹੈ ਮੈਂ ਇਸ ਵਾਰ ਕਹਿ ਕੇ, ਕਿਉਂਕਿ ਨੀਚੇ ਫਿਰ ਅਚਾਰ ਨਹੀਂ ਗਲਦਾ, ਤੂੜੀ ਗਲ ਜਾਂਦੀ ਹੈਗੀ, ਅਚਾਰ ਫਿਰ ਵਧੀਆ ਰਹਿੰਦਾ ਗਾ। ਪਿਛਲੇ ਸਾਲ ਘੱਟ ਪਾਈ ਇਹਨਾਂ ਨੀਚੇ ਤੂੜੀ ਤੇ ਉੱਪਰ ਵੀ ਘੱਟ ਪਾਈ, ਮੈਂ ਕਿਹਾ ਇਸ ਵਾਰ ਵਧੀਆ ਪਾ ਦਿਓ ਨਾ, ਦੋ ਪੰਡਾਂ ਹੋਰ ਪਾਈ ਜਾਣਗੀਆਂ ਤੇ ਫਿਰ ਅਚਾਰ ਨਹੀਂ ਖਰਾਬ ਹੁੰਦਾ ਹੈਗਾ ਤੇ ਨਾਲੇ ਤੂੜੀ ਵਿੱਚ ਪਾਣੀ ਘੱਟ ਵੜਦਾ ਗਾ। ਸਾਫ਼ ਹੋ ਗਿਆ ਸਾਰੀ, ਬਸ ਝਾੜੂ ਲਗਾ ਦਾਂਗੇ। ਤੇ ਪਹੀ ਸਾਡੀ ਕੱਚੀ ਹੈਗੀ, ਪੱਕੀ ਨਹੀਂ ਕਰਦੇ, ਕਹਿੰਦੇ ਨੇ ਵੀ ਸਰਕਾਰੀ ਹੋ ਜੂਗੀ, ਵੀ ਪੱਕੀ ਨਹੀਂ ਕਰਨੀ ਹੈਗੀ, ਕਿਉਂਕਿ ਵਿੱਚ ਸਰਕਾਰੀ ਇੱਟ ਪੈ ਗਈ, ਫਿਰ ਜਿਹੜੀ ਪਹੀ ਆ ਸਰਕਾਰੀ ਹੋ ਜਾਂਦੀ ਹੈਗੀ। ਫਿਰ ਆਪਾਂ ਕਿਸੇ ਨੂੰ ਵੀ ਰੋਕ ਨਹੀਂ ਸਕਦੇ ਕੋਈ ਗਲੀ ਗੇਟ ਕੱਢਣ ਵਾਸਤੇ ਜਾਂ ਕੋਈ ਸੰਦ ਖੜ੍ਹਾਉਣ ਵਾਸਤੇ। ਤੇ ਨਾਲੇ ਦਰਖਤ ਲੱਗੇ ਹੋਏ ਨੇ ਵਧੀਆ ਪਹੀ ਦੇ ਵਿੱਚ, ਜੇ ਪੱਕੀ ਕਰਤੀ ਨਾਲ ਦੇ ਪੱਟੇ ਜਾਣਗੇ ਸਾਰੇ। ਤੇ ਵਧੀਆ ਦਰਵਾਜ਼ੇ ਵਰਗੀ ਸਾਹ ਰਹਿੰਦੀ ਆ, ਕਿਸੇ ਨੇ ਵੀ ਗੱਡੀ ਖੜ੍ਹਾਉਣੀ ਜਾਂ ਕੋਈ ਵੀ ਕੋਈ ਇਕੱਠ ਵੱਠ ਹੁੰਦਾ ਤਾਂ ਸਾਰੇ ਸੰਦ ਵਾਲੇ ਇੱਥੇ ਖੜ੍ਹਾ ਜਾਂਦਾ ਆ ਕੇ। ਤੇ ਪਹੀ ਖੁੱਲ੍ਹੀ ਹੈ, ਨਾਲੇ ਕਾਫੀ ਵੱਡੀ ਹੈਗੀ ਤੇ ਆਰਾਮਦਾਰੀ ਆ, ਕੱਚਾ ਵੀ ਵਧੀਆ ਲੱਗਦਾ ਗਾ। ਜੇ ਪੱਕੀ ਅਸੀਂ ਕਰਵਾਵਾਂਗੇ ਬਸ ਖੰਭੇ ਤੱਕ ਕਰਵਾਵਾਂਗੇ, ਤੋਂ ਅੱਗੇ ਨਹੀਂ ਕਰਵਾਉਂਦੇ ਹੈਗੇ, ਕਿਉਂਕਿ ਫਿਰ ਕਈ ਵਾਰ ਕੋਈ ਘਰ ਬਣਾਉਣਾ ਪੈ ਗਿਆ, ਕੋਈ ਕੁਛ ਬਣਾਉਣਾ ਪੈ ਗਿਆ, ਫਿਰ ਔਖਾ ਹੋ ਜਾਂਦਾ ਗਾ। ਬੱਚਿਆਂ ਦੇ ਵੀ ਅੱਜ ਦਮ ਨਿਕਲ ਗਿਆ ਹੈਗਾ, ਬਹੁਤ ਹੈਲਪ ਕੀਤੀ, ਸਾਰੇ ਇੱਟਾਂ ਚੱਕ ਕੇ ਚੰਗੀ ਤਰ੍ਹਾਂ ਸਾਰਾ ਸਾਫ਼ ਕਰਾਤਾ। ਬਸ ਥੋੜ੍ਹੇ ਜਿਹੇ ਰੋੜੇ ਰਹਿ ਗਏ ਨੇ ਤਵੀਆਂ ਕੋਲੋਂ ਤੇ ਉਹ ਵੀ ਚੱਕ ਦਾਂਗੇ ਤੇ ਸਾਰਾ ਸਾਫ਼ ਹੋ ਗਿਆ।